ਬਿਲਕੁਲ, ਪਾਵਨ ਪਵਿੱਤਰ ਸਥਾਨ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਮੌਜੂਦ ਹੈਗੇ ਆ ਤੇ ਤੁਸੀਂ ਧਰਮੀ ਫੌਜੀ ਹੋ। ਜੂਨ ਚੁਰਾਸੀ ਦੇ ਵਿੱਚ ਜਿਹੜਾ ਤੁਹਾਡੀ ਸੇਵਾ ਆ, ਜਿਹੜਾ ਤੁਹਾਡਾ ਉਹ ਮੁੱਢਲਾ ਯੋਗਦਾਨ ਆ, ਤੇ ਉਹ ਸੰਗਤ ਕਦੇ ਨਹੀਂ ਭੁਲਾ ਸਕਦੀ, ਪੰਥ ਕਦੇ ਨਹੀਂ ਭੁਲਾ ਸਕਦਾ। ਇੱਥੇ ਅੱਜ ਆਏ ਹੋ, ਕਿਹਦੇ ਹੱਕ ਦੇ ਵਿੱਚ ਆਏ ਹੋ, ਕਈ ਮੰਗ ਲੈ ਕੇ ਲੋਕਾਂ ਦੇ ਵਿੱਚ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜੀ ਸ੍ਰੀ ਮੁਕਤਸਰ ਸਾਹਿਬ ਤੋਂ ਇੱਥੇ ਪਹੁੰਚੇ ਹਾਂ ਤੇ ਅਸੀਂ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਆਏ ਹਾਂ, ਜਿਹੜਾ ਕਿ ਵਾਰਸ ਪੰਜਾਬ ਤੇ ਬਾਕੀ ਸਾਰੀਆਂ ਜਥੇਬੰਦੀਆਂ ਦੇ ਸੁਮੇਲ ਦੇ ਨਾਲ ਇਕੱਠੇ ਹੋ ਕੇ ਇਹਨਾਂ ਨੇ ਇਹਨਾਂ ਨੂੰ ਮਾਣ ਬਖਸ਼ਿਆ ਹੈ ਤੇ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਅੱਜ ਇੱਥੇ ਇਹਨਾਂ ਦੇ ਕਾਗਜ਼ ਭਰਾਉਣ ਆਏ ਹਾਂ।
ਜੀ, ਹੂੰ ਜੀ, ਪਰ ਦੂਜੇ ਬੰਨੇ ਜਿਹੜਾ akali dal ਦੇ ਉਮੀਦਵਾਰ ਹੈਗੇ ਨੇ, ਬੀਬੀ ਜੀ ਹੈਗੇ ਨੇ, ਸਤਿਕਾਰਯੋਗ ਨੇ ਕਿਉਂਕਿ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਨੇ, ਪਰ ਉਹ ਕਹਿੰਦੇ ਧਰਮੀ ਫੌਜੀ ਪਰਿਵਾਰ ਆ ਅਸੀਂ, ਪੰਥਕ ਆ, ਤੇ ਧਰਮੀ ਫੌਜੀ ਤੁਸੀਂ ਵੀ ਹੋ, ਕਿੱਦਾਂ ਦੇਖ ਰਹੇ ਹੋ ਤੁਸੀਂ? ਇੱਧਰਲੇ ਬੰਨੇ bhai mandeep singh ਦੀ ਗੱਲ ਕੀਤੀ, ਸਮੁੱਚਾ ਪੰਥ ਹੀ ਕਰ ਰਿਹਾ, ਤੁਸੀਂ ਇਕੱਲੇ ਨਹੀਂ ਕਰ ਰਹੇ, ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਧਰਮੀ ਫੌਜੀ ਪਰਿਵਾਰਾਂ ਨੂੰ ਪਹਿਲਾਂ ਕਦੇ ਮਾਣ ਤਾਣ ਇਸ ਤਰੀਕੇ ਦੇ ਨਾਲ ਮਿਲਿਆ, ਪਹਿਲਾਂ ਕਦੇ ਟਿਕਟਾਂ ਦੇ ਕੇ ਨਵਾਜਿਆ ਗਿਆ?
ਹੂੰ ਅਸੀਂ ਜੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਬੀਬੀ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਸਾਡੀ ਭੈਣ ਆ ਉਹ, ਸਾਡੇ ਧਰਮੀ ਫੌਜੀ ਭਰਾ ਜਸਵੰਤ ਸਿੰਘ ਦੀ ਉਹ ਧਰਮ ਪਤਨੀ ਆ, ਉਹ ਸਾਡੀ ਭੈਣ ਆ।
ਜੀ ਜੀ, ਹੂੰ
ਅਸੀਂ ਉਹਨਾਂ ਨੂੰ ਕਦੀ ਵੀ ਕੋਈ ਮਾੜਾ ਚੰਗਾ ਸ਼ਬਦ ਨਹੀਂ ਕਹਿ ਸਕਦੇ ਕਿਉਂਕਿ ਸਾਡੀ ਜ਼ਬਾਨ ਇਹੋ ਜਿਹੀ ਨਹੀਂ ਗੀ।
ਬਿਲਕੁਲ, ਹੂੰ
ਬਾਕੀ ਇਹ ਆ ਵੀ ਜੋ ਜਿਹਨੂੰ ਵੀ ਇਹਨਾਂ ਨੇ ਬਾਦਲ ਕਿਹਾ ਨੇ, ਅੱਜ ਤੱਕ ਤੁਸੀਂ ਪਿੱਛੋਂ ਰਿਕਾਰਡ ਵੇਖ ਲਓ ਇਹਨਾਂ ਦਾ, ਜਿਹਨੂੰ ਜਿਹਨੂੰ ਵੀ ਇਹਨੇ ਇਸ ਤਰ੍ਹਾਂ ਦਾ ਸਤਿਕਾਰ ਦਿੱਤਾ ਨਾ, ਉਹਦਾ ਉਹਨਾਂ ਨੇ ਬੇੜਾ ਹੀ ਗਰਕ ਕੀਤਾ।
ਜੀ, ਹੂੰ ਓਕੇ,
ਤੁਸੀਂ ਰਾਜੋਆਣੇ ਨੂੰ ਵੇਖ ਲਓ, ਉਹਦੀ ਭੈਣ ਨੂੰ ਖਿਲਾਰਿਆ, ਉਹਨੂੰ ਜਮਾਂ ਡਾਊਨ ਕਰਕੇ ਰੱਖਤਾ।
ਹੂੰ
ਉਸ ਤੋਂ ਬਾਅਦ ਤੁਸੀਂ ਜਿਹੜੇ ਜਿੰਨਾ ਵੀ ਇਹਨਾਂ ਨੇ ਕਿਹਾ ਸੀ ਆਪ ਆਪਣੇ ਨੂੰ ਖਾਲੜਾ ਸਾਹਿਬ ਦੇ ਘਰਦਿਆਂ ਨੂੰ ਵਗੈਰਾ ਸਭ ਕੁਛ ਗਏ ਪਰਿਵਾਰ ਉਹ ਸਾਰਾ।
ਹੂੰ ਹੂੰ
ਹੁਣ ਇਹਨਾਂ ਨੇ ਇੱਕੋ ਚੂਜ਼ ਕੀਤਾ ਵੀ ਕਿਵੇਂ ਨਾ ਕਿਵੇਂ ਧਰਮੀ ਫੌਜੀ ਮਾੜੇ ਮੋੜ ਬੋਲਦੇ ਨੇ ਤੇ ਆਪਾਂ ਇਹਨਾਂ ਦਾ ਵੀ ਬੇੜਾ ਗਰਕ ਕਰ ਦਈਏ।
ਓਕੇ,
ਇਹ ਇਹ ਸਿਰਫ ਸਾਨੂੰ ਮਿੱਟੀ 'ਚ ਮਿਲਾਉਣ ਵਾਲਾ ਕੰਮ ਕਰਨਗੇ ਕਿਉਂਕਿ ਵੋਟ ਪੈਣੀ ਨਹੀਂ।
ਹੂੰ ਜੀ,
ਤੁਸੀਂ ਵੇਖ ਹੀ ਰਹੇ ਹੋ ਹੜ੍ਹ ਆਇਆ ਪਿਆ। ਅਸੀਂ ਪਿੱਛੇ ਜਿਹੜੇ ਜਿਹੜੇ ਪਿੰਡ 'ਚ ਵੀ ਹੁਣ ਗਿਆਰਾਂ ਬਾਰਾਂ ਪਿੰਡਾਂ 'ਚੋਂ ਅਸੀਂ ਹੋ ਕੇ ਆਏ, ਕੱਲ੍ਹ ਦੇ ਆਏ ਹਾਂ, ਹੋ ਕੇ ਆਏ ਹਾਂ ਸਾਰੇ ਹੀ, ਭਾਵੇਂ ਝੰਡੇ ਉੱਥੇ ਕਿਸੇ ਦੇ ਵੀ ਲੱਗੇ ਹੋਣ, ਉਹਦੇ ਝੰਡਿਆਂ ਨੂੰ ਛੱਡੋ, ਇੱਥੇ ਜਿਹੜਾ ਦਿਲ 'ਤੇ ਝੰਡਾ ਲੱਗਾ ਹੈ ਨਾ ਸੰਦੀਪ ਸੰਨੀ ਦਾ, ਉਹੀ ਜਿੰਦਾਬਾਦ ਆ।
ਠੀਕ ਹੈ, ਹੂੰ ਹੂੰ
ਪਹਿਲੋਂ ਅੰਮ੍ਰਿਤਪਾਲ ਜਿੰਦਾਬਾਦ ਸੀ, ਹੁਣ ਉਹ ਜਿੰਦਾ ਜਿੰਦਾਬਾਦ ਰਹੂਗਾ।
ਹਾਂ ਜੀ,
ਤੁਸੀਂ ਸਾਡੀ ਪਰਵਾਹ ਨਾ ਕਰੋ, ਤੁਸੀਂ ਇਹ ਜਿਹੇ ਝੰਡਿਆਂ ਝੁੰਡਿਆਂ ਵਾਲੇ ਨਾ ਵੇਖੋ, ਸਾਨੂੰ ਸੌ ਮੂੰਹ ਮੁਲਾਜ਼ੇ ਰੱਖਣੇ ਪੈਂਦੇ ਆ ਵੀ ਅਸੀਂ ਇੱਥੇ ਕੰਮ ਧੰਦੇ ਲੈਣੇ ਹੁੰਦੇ ਆ, ਮੂੰਹ ਮੁਲਾਜ਼ੇ ਰੱਖਣੇ ਪੈਂਦੇ ਆ, ਪਰ ਵੋਟ ਜਿਹੜੀ ਸਾਡੀ ਸਾਨੂੰ ਇਹਨੂੰ ਪਊਗੀ, ਮਨਦੀਪ ਸਿੰਘ ਨੂੰ ਪਊ।
ਬਿਲਕੁਲ ਹੂੰ ਤੁਸੀਂ ਤੁਸੀਂ ਜਦੋਂ ਦੀ ਇਹ ਸੇਵਾ ਨਿਭਾਈ ਧਰਮੀ ਫੌਜੀਆਂ ਨੇ, ਜਦੋਂ ਦਾ ਜੂਨ ਚੁਰਾਸੀ ਵਾਲੀ ਸੇਵਾਵਾਂ ਤੁਸੀਂ ਨਿਭਾਈਆਂ, ਉਸ ਤੋਂ ਬਾਅਦ ਸਰਕਾਰ ਵੀ ਬਣਦੀ ਰਹੀ, ਜਿਹੜੇ ਲੋਕ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ ਉਹਨਾਂ ਦੀ ਕਦੇ ਮਿਲਿਆ ਜੀ ਮਾਨ ਸਨਮਾਨ ਕੋਈ ਕਿਸੇ ਤਰੀਕੇ ਦਾ?
ਦੇਖੋ ਜੀ, ਇਹਨਾਂ ਨੇ ਨਾ ਸਾਨੂੰ ਆ ਇੰਨਾ ਕੁ ਮਾਣ ਸਨਮਾਨ ਦਿੱਤਾ ਹੈ ਵੀ ਇੱਕ ਨਹੀਂ, ਮੇਰਾ ਖਿਆਲ ਆ ਵੀ ਪਤਾ ਨਹੀਂ ਕਈ ਸਾਡੇ ਨਾਲ ਦੇ ਕਈ ਕਹਿ ਦਿੰਦੇ ਆ ਵੀ ਆਪਾਂ ਨੂੰ ਬਾਦਲ ਸਾਹਿਬ ਨੇ ਕਿਹਾ ਧਰਮੀ ਫੌਜੀ, ਪਰ ਨਹੀਂ, ਸਾਨੂੰ ਬਾਦਲ ਬੂਦਲ ਨੇ ਬਿਲਕੁਲ ਨਹੀਂ ਕਿਹਾ।
ਹੂੰ
ਸਾਨੂੰ ਤੁਹਾਡੇ ਵਰਗਿਆਂ ਸਰੋਤਿਆਂ ਨੇ, ਜਿਹੜੇ ਸਿੱਖ ਪੰਥ ਆ, ਸਾਨੂੰ ਸਿੱਖ ਪੰਥ ਨੇ ਕਿਹਾ ਵੀ ਇਹ ਸਾਡੇ ਧਰਮੀ ਫੌਜੀ ਨੇ।
ਹੂੰ ਜੀ,
ਠੀਕ ਆ ਜੀ, ਸਾਨੂੰ ਉਹਨਾਂ ਨੇ ਸਤਿਕਾਰ ਦਿੱਤਾ। ਬਾਕੀ ਇਹਨਾਂ ਦੀਆਂ ਤਾਂ ਸਰਕਾਰਾਂ ਦੇ ਵਿੱਚ ਇਹਨਾਂ ਦੇ ਸਾਡੇ ਨਾਂ 'ਤੇ ਪੈਸੇ ਇਕੱਠੇ ਕਰਕੇ ਸਗੋਂ ਖਾਧੇ ਆ, ਸਾਨੂੰ ਦਿੱਤੇ ਨਹੀਂ। ਇਹਨਾਂ ਨੇ ਬਾਹਰਲਿਆਂ ਮੁਲਕਾਂ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਧਰਮੀ ਫੌਜੀਆਂ ਦੇ ਨਾਂ 'ਤੇ ਵੀ ਅਸੀਂ ਉਹਨਾਂ ਦੀਆਂ ਬੇਟੀਆਂ ਦਾ, ਉਹਨਾਂ ਦੇ ਬੱਚਿਆਂ ਦਾ ਵਿਆਹ ਕਰਨਾ ਹੈਗਾ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਇਸ ਤਰ੍ਹਾਂ ਕਰਕੇ ਇਹਨਾਂ ਨੇ ਪੈਸੇ ਇਕੱਠੇ ਕੀਤੇ ਆ। ਬਾਕੀ ਇਹਨਾਂ ਸਾਡੇ ਕੋਈ ਸਾਡਾ ਸਤਿਕਾਰ ਨਹੀਂ ਕੀਤਾ। ਹੁਣ ਸਾਨੂੰ ਪੱਚੀਆਂ ਕਿੰਨਾ ਚਿਰ ਹੋ ਗਿਆ ਜੀ, ਚੁਰਾਸੀ ਤੋਂ ਲੈ ਕੇ ਅੱਜ ਤੱਕ ਮੇਰੇ ਖਿਆਲ ਚਾਲੀ ਸਾਲ ਹੋ ਗਏ ਚੱਲੇ ਆ, ਠੀਕ ਆ ਜੀ, ਚਾਲੀਆਂ ਸਾਲਾਂ ਪਿੱਛੋਂ ਇਹਨੂੰ ਧਰਮੀ ਫੌਜੀ ਯਾਦ ਕਿੱਥੋਂ ਆ ਗਈ?
ਹੂੰ
ਪਹਿਲੋਂ ਤਾਂ ਸਾਨੂੰ ਇਹ ਧਰਮੀ ਫੌਜੀ ਮੰਨਦੇ ਹੀ ਨਹੀਂ।
ਅੱਛਾ।
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਜਦੋਂ ਮੱਕੜ ਹੁੰਦਾ ਸੀ, ਮੱਕੜ ਤੋਂ ਸਾਢੇ ਚਾਰ ਪੰਜ ਧਰਮੀ ਫੌਜੀ ਇਹੋ ਜਿਹੇ ਬੇਵਕੂਫ ਸੀ, ਉਹਨਾਂ ਨੇ ਨਾ ਮਤਾ ਪਵਾ ਲਿਆ ਵੀ ਜਿਹੜੇ ਤਿੰਨ ਸੌ ਨੌ ਸੀ ਨਾ, ਤਿੰਨ ਸੌ ਨੌ ਹੀ ਧਰਮੀ ਫੌਜੀ ਆ, ਬਾਕੀ ਜਿਹੜੇ ਬਾਹਰ ਤਰੇਹਠ ਸੌ ਹੀ ਬਾਕੀ ਆਏ ਆ ਸਾਰੇ, ਉਹ ਕੋਈ ਧਰਮੀ ਫੌਜੀ ਨਹੀਂ।
ਜੀ ਅੱਛਾ।
ਤੇ ਅੱਜ ਇੱਕ ਹਿਸਾਬ ਦਾ ਮੈਂ ਇਹ ਵੀ ਕਹਿਣਾ ਵੀ ਸੁਖਬੀਰ ਬਾਦਲ ਨੇ ਅੱਜ ਪੰਜ ਪ੍ਰਧਾਨਾਂ ਦੇ ਮੂੰਹ ਤੇ ਥੱਪੜ ਮਾਰਿਆ। ਪਹਿਲੋਂ ਤਾਂ ਇੱਕ ਜਣੇ ਸੁਰਗਾਂ ਚਲੇ ਗਿਆ ਮੱਕੜ, ਬਡੂੰਗਰ, ਬੀਬੀ ਲੌਂਗੋਵਾਲ ਤੇ ਆ ਪੰਜਵਾਂ ਧਾਮੀ, ਇਹਨਾਂ ਦੇ ਮੂੰਹ ਤੇ ਥੱਪੜ ਮਾਰਿਆ ਇਹ ਕਹਿ ਕੇ ਵੀ ਅਸੀਂ ਧਰਮੀ ਫੌਜੀ ਨੂੰ ਟਿਕਟ ਦਿੱਤੀ ਆ, ਕਿਉਂਕਿ ਜਦੋਂ ਸਾਨੂੰ ਉਹ ਤਾਂ ਧਰਮੀ ਫੌਜੀ ਮੰਨਦੇ ਹੀ ਨਹੀਂ, ਤੇ ਇਹਨਾਂ ਨੇ ਧਰਮੀ ਫੌਜੀ ਨੂੰ ਕਹਿ ਕੇ ਟਿਕਟ ਦੇਤੀ ਤੇ ਮੂੰਹ ਤੇ ਸਿੱਧਾ ਥੱਪੜ ਮਾਰਿਆ।
ਹੂੰ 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 ਅੱਛਾ। ਅੱਛਾ।
ਦੂਜਾ ਥੱਪੜ ਮਾਰਿਆ ਸਾਡੇ ਜਿਹੜਾ ਰਾਤ ਦਾ ਬਣਿਆ ਅਕਾਲ ਤਖਤ ਸਾਹਿਬ ਦਾ ਜਥੇਦਾਰ, ਅਸੀਂ ਤਾਂ ਉਹਨੂੰ ਮੰਨਦੇ ਨਹੀਂ, ਕਿਉਂਕਿ ਸਾਡੀ ਜ਼ਮੀਰ ਨਹੀਂ ਮੰਨਦੀ ਵੀ ਉਹਨੂੰ ਅਸੀਂ ਜਥੇਦਾਰ ਮੰਨੀਏ।
ਜੀ ਜੀ
ਜਿਹੜਾ ਇੱਕ ਧੜੇ ਦਾ ਜਥੇਦਾਰ, ਉਹਨੂੰ ਅਸੀਂ ਜਥੇਦਾਰ ਨਹੀਂ ਮੰਨਦੇ। ਹਾਂ, ਰਘਬੀਰ ਸਿੰਘ ਸੀਗੇ, ਉਹਨਾਂ ਨੂੰ ਅਸੀਂ ਸਤਿਕਾਰ ਦਿੰਦੇ ਹਾਂ, ਮੰਨਦੇ ਹਾਂ ਉਹਨਾਂ ਨੂੰ ਜਥੇਦਾਰ, ਕਿਉਂਕਿ ਉਹ ਸਾਰੀ ਸਮੁੱਚੀ ਕੌਮ ਦਾ ਬਣਾਇਆ ਹੋਇਆ ਜਥੇਦਾਰ ਸੀ।
ਹੂੰ ਜੀ ਹੂੰ
ਉਹ ਜਥੇਦਾਰ ਨੇ ਵੀ ਕਹਿਤਾ ਵੀ ਇਹ ਸਾਡੇ ਧਰਮੀ ਫੌਜੀ ਆ। ਇਸ ਕਰਕੇ ਇਹ ਦੋ ਤਿੰਨਾਂ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ ਸ਼੍ਰੋਮਣੀ ਕਮੇਟੀ ਦੇ ਮੂੰਹ ਤੇ। ਤੇ ਅਜੇ ਵੀ ਮੈਂ ਸ਼੍ਰੋਮਣੀ ਕਮੇਟੀ ਨੂੰ ਕਹਿੰਦਾ ਵੀ ਜਿਹੜਾ ਮਤਾ ਪਾਇਆ ਹੈ ਨਾ, ਆਹ ਜਦੋਂ ਹੁਣ ਗਾਂਹ ਤੁਹਾਡਾ ਇਜਲਾਸ ਵਹਿੰਦਾ, ਉਹਦੇ 'ਚ ਉਹ ਮਤੇ ਨੂੰ ਕੈਂਸਲ ਕਰੋ।
ਹੂੰ ਹਾਂ
ਤੇ ਅਸੀਂ ਧਰਮੀ ਫੌਜੀ ਹਾਂ, ਸਾਨੂੰ ਆ ਸਾਡੇ ਭਰਾ ਜਿਹੜੀ ਸਾਡੀ ਸੰਗਤ ਆ ਨਾ, ਇਹ ਸੰਗਤ ਸਾਨੂੰ ਧਰਮੀ ਫੌਜੀ ਮੰਨਦੀ ਆ।
ਜੀ ਬਿਲਕੁਲ।
ਇਹਨਾਂ ਨੂੰ ਪਤਾ ਵੀ ਇਹਨਾਂ ਦੀਆਂ ਕੁਰਬਾਨੀਆਂ ਹੈਗੀਆਂ ਏ, ਪਰ ਇਹਨਾਂ ਬੇਵਕੂਫਾਂ ਨੂੰ ਨਹੀਂ ਪਤਾ ਜਿਹੜਾ ਉੱਥੇ ਐਡੀਆਂ ਐਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਆ।
ਹਾਂ ਹਾਂ, ਤੁਸੀਂ ਫੌਜ ਦੇ ਵਿੱਚ ਰਹਿੰਦੇ, ਆਪਣਾ ਧਰਮ ਨਿਭਾਇਆ ਤੇ ਅਸੀਂ ਤੁਹਾਨੂੰ ਧਰਮੀ ਫੌਜੀ ਸਾਰਾ ਪੰਥ ਹੀ ਮੰਨਦਾ, ਕਿਸੇ ਇੱਕ ਬੰਦੇ ਦੇ ਮੰਨਣ ਦੇ ਨਾਲ ਨਾ ਮੰਨਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਨਿਭਾਇਆ ਬਹੁਤ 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 ਸਤਿਕਾਰ।
ਤੁਸੀਂ ਚੜ੍ਹਦੀ ਕਲਾ ਵਾਲੇ ਯੋਧੇ ਹੋ।
ਵਾਹਿਗੁਰੂ।
ਤੇ ਬਿਲਕੁਲ ਸੰਗਤ ਜੀ, ਮੈਂ ਡਿਟੇਲ ਦੇ ਵਿੱਚ ਇੰਟਰਵਿਊ ਵੀ ਇਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗਾ। ਹੁਣ ਕਾਫਲਾ ਇਹਨਾਂ ਦਾ ਅੱਗੇ ਜਾ ਰਿਹਾ ਤੇ ਇਹਨਾਂ ਨੇ ਕਾਫਲੇ ਦੇ ਵਿੱਚ ਰਲਣਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸੇ ਕਾਫਲੇ ਦੇ ਵਿੱਚ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਹੈਗੇ ਨੇ ਸਵਾਗਤ ਕਰਨ ਲਈ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰਦਾਰ ਜਸਵੀਰ ਸਿੰਘ ਜੀ ਸਸਤੇ ਵਾਲਾ, ਜਿਨ੍ਹਾਂ ਨੇ ਬਹੁਤ ਵੱਡੀ ਘਾਲਣਾ ਘਾਲੀ ਹੈ। ਸਾਰੇ ਪਰਿਵਾਰ ਨੇ ਪੰਥ ਕੌਮ ਦੀ ਸੇਵਾ ਪਹਿਲਾਂ ਵੀ ਕੀਤੀ ਹੈ ਤੇ ਇਹਨਾਂ ਦੇ ਮਾਮਾ ਜੀ ਤੇ ਮੇਰੇ ਭਰਾ ਸਾਰੇ ਕੌਮ ਦੇ ਲਈ ਸ਼ਹੀਦ ਹੋਏ ਹੈ। ਕੀ ਕਹੀਏ ਤੇ ਕੀ ਨਾ ਕਹੀਏ, ਜਦੋਂ ਸ਼ਹੀਦ ਪਰਿਵਾਰ ਐਡਾ ਜ਼ਬਰ ਸਹਿ ਕੇ ਫੇਰ ਵੀ ਜੰਗ ਦੇ ਵਿੱਚ ਕੁੱਦ ਜਾਣ ਤਾਂ ਫੇਰ ਤਾਂ ਚੜ੍ਹਦੀ ਕਲਾ ਹੁੰਦੀ ਹੈ। ਅੱਜ ਆਪਾਂ ਬਾਬਾ ਬੁੱਢਾ ਜੀ ਦੇ ਸਥਾਨ 'ਤੇ ਆਏ ਹਾਂ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕੀਤੀ ਆ, ਬੇਨਤੀ ਜੋਦੜੀ ਫਰਿਆਦ ਕੀ, ਸੱਚੇ ਪਾਤਸ਼ਾਹ ਤੇਰੇ ਬਿਨਾਂ ਸਾਡਾ ਕੋਈ ਨਹੀਂ। ਦਰਬਾਰ ਸਾਹਿਬ ਢਹਿ ਗਿਆ, ਗਲਾਂ 'ਚ ਟਾਇਰ ਪੈ ਗਿਆ, ਧੀਆਂ ਭੈਣਾਂ ਦੀਆਂ ਬੇਪਤੀਆਂ ਹੋ ਗਈਆਂ ਅਤੇ ਬੰਦੀ ਸਿੰਘ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਆ, ਕੋਹ ਕੋਹ ਕੇ ਸ਼ਹੀਦ ਕੀਤਾ ਜਾ ਰਿਹਾ। ਸਾਡੇ ਕਿਸਾਨਾਂ ਨੂੰ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲਈਆਂ। ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਖੁੱਲ੍ਹਾ, ਸਾਡੇ ਬਾਰਡਰ ਅਟਾਰੀ, ਵਾਹਗਾ, ਸਾਈਨੇ ਵਾਲਾ, ਸੁਲੇਮਾਨ ਕੀ ਬੰਦ ਕਰਕੇ ਸਾਡੇ ਮਜ਼ਦੂਰ ਵੀ ਮਾਰਤੇ ਆ, ਸਾਡੇ ਕਿਸਾਨ ਵੀ ਮਾਰਤੇ ਆ, ਸਾਡੇ ਨੌਜਵਾਨ ਵੀ ਮਾਰਤੇ ਆ। ਅਤੇ ਸੱਚੇ ਪਾਤਸ਼ਾਹ ਅੱਜ ਤੇਰੇ ਕੋਲ ਅਸੀਂ ਅਰਦਾਸ ਬੇਨਤੀ ਲੈ ਕੇ ਆਏ ਹੈ।
ਕਿ bhai mandeep singh ਜੀ ਖਾਲਸਾ, ਜਿਹੜੇ ਸੰਦੀਪ ਸਿੰਘ ਸਨੀ ਜਿਹੜਾ ਯੋਧਾ ਜਰਨੈਲ ਹੈ, ਜਿਹਨੇ ਸਿੱਖ ਕੌਮ ਦੀ ਹਿੱਕ ਚੌੜੀ ਕੀਤੀ ਹੈ ਅਤੇ ਜਿਹਨੇ ਸੂਬੇ ਸਰਹੰਦ ਨੂੰ ਸੋਧਿਆ, ਜਿਹਨੇ ਇਸ ਇਲਾਕੇ ਦੇ ਵਿੱਚ ਹਾਂ ਹਾਂ ਕਰ ਮਚਾਈ ਹੋਈ ਸੀ। ਕਿਹੜਾ ਘਰ ਹੈ ਜਿੱਥੇ ਸਾਡਾ ਕੌਮ ਦਾ ਜਿਹੜਾ ਪਰਿਵਾਰ ਦਾ ਜੀ ਸ਼ਹੀਦ ਸ਼ਹੀਦ ਨਹੀਂ ਕੀਤਾ ਗਾ? ਅਤੇ ਅੱਜ ਅਰਦਾਸ ਕਰਕੇ, ਕਿਉਂਕਿ ਇਹ ਤਰਨਤਾਰਨ ਸਾਹਿਬ ਦੀ jimni chon ਹੈ, ਗਿਆਰਾਂ ਤਰੀਕ ਨੂੰ ਲੋਕਾਂ ਨੇ ਡੇਢ ਸਾਲੇ ਆਪਣੇ ਭਵਿੱਖ ਦਾ ਫੈਸਲਾ ਕਰਨਾ।
ਸੰਗਤ ਦਾ ਰਿਸਪੌਂਸ ਕਿੱਦਾਂ ਦਾ ਜੀ?
ਅਤੇ
ਲੋਕਾਂ ਦਾ ਕੀ ਕਹਿਣਾ? ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕ ਕੀ ਕਹਿੰਦੇ ਨੇ?
ਲੋਕ ਤਾਂ ਕਹਿੰਦੇ ਚੜ੍ਹਦੀ ਕਲਾ, ਬਸ ਐਲਾਨ ਹੋਣਾ ਬਾਕੀ ਹੈ, ਇਹੀ ਕਹਿ ਰਹੇ ਹੈ। ਕਿਉਂਕਿ ਲੜਾਈ ਹੋਰ ਤਰੀਕੇ ਦੀ ਹੈ ਇਹ ਲੜਾਈ। ਕੋਈ ਕਹਿੰਦਾ ਐਮ ਐਲ ਏ ਦੀ ਲੜਾਈ ਹੈ, ਕੋਈ ਕਹਿੰਦਾ ਜੀ ਇਹ ਆਪ ਪਾਰਟੀ ਦੀ ਲੜਾਈ ਹੈ, ਕੋਈ ਕਹਿੰਦਾ ਇਹ ਲੜਾਈ ਜੀ ਪੰਥ ਬਾਦਲ ਅਖੌਤੀ ਪੰਥ ਦੀ ਲੜਾਈ ਹੈ। ਇਹ ਲੜਾਈ ਸਿਰਫ ਹੈਗੀ ਹੈ ਦੋ ਦੋ ਧਿਰਾਂ 'ਤੇ, ਇੱਕ ਤਾਂ ਦਿੱਲੀ ਹੈ, ਇੱਕ ਹੈ ਪੰਥ ਤੇ ਪੰਜਾਬ।
ਠੀਕ ਹੈ, ਠੀਕ ਹੈ।
ਇੱਕ ਪਾਸੇ ਤਾਂ ਦਿੱਲੀ ਦੇ ਯਾਰ ਹੈ ਕੇਜਰੀਵਾਲ ਅਤੇ ਭਗਵੰਤ ਮਾਨ ਵੀ ਦਿੱਲੀ ਦਾ ਯਾਰ, ਬਾਦਲ ਵੀ ਦਿੱਲੀ ਦਾ ਯਾਰ, ਭਾਜਪਾ ਵੀ ਦਿੱਲੀ ਦੇ ਯਾਰ, ਅਤੇ ਆਹ ਜਿਹੜੀ ਕਾਂਗਰਸ ਹੈ ਉਹ ਵੀ ਦਿੱਲੀ ਦੇ ਯਾਰ ਹੈ। ਇੱਕ ਪਾਸੇ ਦਰਬਾਰ ਸਾਹਿਬ ਢਾਉਣ ਵਾਲੇ ਆ, ਢਾਉਣ ਵਾਲੇ ਗਲਾਂ 'ਚ ਟਾਇਰ ਪਾਉਣ ਵਾਲੇ ਆ, ਇੱਕ ਪਾਸੇ ਧੀਆਂ ਭੈਣਾਂ ਦੇ ਬੇਪਤੀਆਂ ਕਰਨ ਵਾਲੇ, ਕਰਾਉਣ ਵਾਲੇ ਆ, ਇੱਕ ਪਾਸੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈਣ ਵਾਲੇ ਅਤੇ ਬੰਦੀ ਸਿੰਘਾਂ ਨੂੰ ਰੱਖਣ ਵਾਲੇ ਆ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲੀ ਟੀਮ ਹੈ, ਜਿਨ੍ਹਾਂ ਨੇ ਕੀ ਕੀਤਾ, ਗਿਆਰਾਂ ਤਰੀਕ ਨੂੰ ਮਤਦਾਨ ਕਰਨਾ ਲੋਕਾਂ ਨੇ, ਅਤੇ ਗਿਆਰਾਂ ਤਰੀਕ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਟੋਲੇ ਨੇ ਸਾਨੂੰ ਫੜ ਕੇ ਲੱਕੜਾਂ ਚੋਰੀ ਦਾ ਪਰਚਾ ਸਰਬੱਤ ਖਾਲਸਾ ਸਾਡੇ 'ਤੇ ਪਾਇਆ। ਹੁਣ ਤੁਸੀਂ ਦੱਸੋ, ਜਦੋਂ ਗਿਆਰਾਂ ਤਰੀਕ ਨੂੰ ਮੋਹਰ ਲਾਉਣਗੇ, ਲੋਕ ਸੋਚਣਗੇ ਕਿ ਭਾਈ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲੇ 'ਤੇ ਮੋਹਰ ਲਾਉਣੇ ਆ? ਜੇ ਕਾਂਗਰਸ ਲਾਉਣਗੇ ਵੀ ਦਰਬਾਰ ਸਾਹਿਬ ਢਾਉਣ ਵਾਲੇ 'ਤੇ ਮੋਹਰ ਲਾਉਣੇ ਆ? ਆਪ ਪਾਰਟੀ ਹੈ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਭਸਮਾਸੁਰ ਦੈਂਤ ਕਹਿੰਦਾ ਸੀ ਹੈਂ, ਅਤੇ ਇੱਕ ਕੀ ਇਹ ਸੋਚਣਗੇ ਜਿਹੜਾ ਹਰਮੀਤ ਸਿੰਘ ਸੰਧੂ ਹੈ ਕਿ ਜਿਹੜਾ ਜਿਹਦੇ ਘਰ ਦੇ ਵਿੱਚੋਂ ਨਸ਼ਾ ਫੜਿਆ ਗਿਆ, ਕੀ ਕਿ ਨਸ਼ੇ ਦੇ ਤਸਕਰ 'ਤੇ ਮੋਹਰ ਲਾਵਾਂਗੇ? ਹੈਂ, ਤੁਸੀਂ ਪੁੱਛੋ ਪੁੱਛੋ ਐਸ ਐਸ ਪੀ ਜਿਹੜਾ ਬਠਿੰਡਾ ਰਿਹਾ, ਐਸ ਐਸ ਪੀ ਇੱਥੇ ਰਿਹਾ ਰਾਏ, ਰਾਏ ਨੇ ਫਿਰ ਕੀ ਨਹੀਂ ਫੜਿਆ, ਇਹਨੂੰ ਫੜਿਆ ਨਹੀਂ, ਅਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹਦੀ ਬਦਲੀ ਕਰਤੀ। ਇੱਕ ਪਾਸੇ ਚਿੱਟਾ ਵੇਚਣ ਵਿਕਾਉਣ ਵਾਲਾ ਹੈ, ਇੱਕ ਪਾਸੇ ਦਰਬਾਰ ਸਾਹਿਬ ਢਾਉਣਾ, ਇੱਕ ਪਾਸੇ ਗਲਾਂ 'ਚ ਟਾਇਰ ਪਾਉਣਾ, ਇੱਕ ਪਾਸੇ ਅਡਵਾਨੀ ਦੇ ਯਾਰ ਹੈ। ਉਹਨੇ ਕਿ ਦਰਬਾਰ ਸਾਹਿਬ 'ਤੇ ਹਮਲਾ, ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਸਿੱਖਾਂ ਨੂੰ ਦੇਰ ਨਾਲ ਜਿਹੜਾ ਸਬਕ ਸਿਖਾਇਆ, ਬੜਾ ਅੱਛਾ ਸਬਕ ਸਿਖਾਇਆ। ਇੱਕ ਪਾਸੇ ਪੰਥ ਦਾ ਵਫਾਦਾਰ ਹੈ। ਹੁਣ ਤੁਸੀਂ ਫਿਰ ਪਰਖਿਆ ਇਹਨੂੰ ਵਾਰੀ ਵਾਰੀ ਪਰਖੀ। ਹੁਣ
ਸੁਖਬੀਰ ਬਾਦਲ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਚੋਣ ਦੇ ਵਿੱਚ ਵੀ ਹੁਣ ਵੀ ਉਹ ਕਹਿੰਦੇ ਕਿ ਪਹਿਲਾਂ ਪਿਛੋਕੜ ਵੇਖ ਲਓ ਵੋਟ ਪਾਉਣ ਤੋਂ ਪਹਿਲਾਂ। ਗੱਲ ਭਾਈ ਮਨਦੀਪ ਸਿੰਘ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਕਰਦੇ, ਕਹਿੰਦੇ ਇਹਨਾਂ ਦਾ ਪਿਛੋਕੜ ਦੇਖ ਲਓ, ਫਿਰ ਵੇਖ ਲਿਓ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ।
ਸਿਆਣੀ ਗੱਲ ਕਰ ਰਿਹਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਉਹਨੇ ਕੀ ਕਿਹਾ।
ਹਾਂ, ਹਾਂ,
ਕਦੇ ਸੋਚਿਆ ਜੀ ਉਹ ਕੀ ਮਨਦੀਪ ਦੇ ਪਿਛੋਕੜ ਬਾਰੇ ਥੋੜ੍ਹਾ ਕਹਿ ਰਿਹਾ ਅੰਮ੍ਰਿਤਪਾਲ, ਉਹ ਕਹਿੰਦਾ ਪਿਛੋਕੜ ਵੇਖੀਦਾ।
ਉਹ ਕਹਿੰਦਾ ਵੀ ਠੀਕ ਹੈ, ਅਸੀਂ ਚੋਣ 'ਚ ਆ ਗਏ ਹਾਂ, ਪਿਛੋਕੜ ਹੈ, ਅਸੀਂ ਨਾ ਜੈਤੋ ਦੇ ਮੋਰਚੇ ਵਿੱਚ ਖੂਹ 'ਚ ਜ਼ਹਿਰ ਪਾਈ ਸੀ, ਅਸੀਂ ਉਹੀ ਹਾਂ, ਸਾਨੂੰ ਨਾ ਅਤੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲੇ ਵੀ ਅਸੀਂ ਹਾਂ।
ਹਾਂ ਹਾਂ ਹਾਂ
ਹਾਂ, ਪਿਛੋਕੜ ਵੇਖ ਕੇ ਵੋਟ ਪਾਇਆ, ਐਵੇਂ ਨਾ ਸਾਨੂੰ ਵੋਟ ਪਾ ਦੇ, ਉਹਨੇ ਤਰੀਕੇ ਨਾਲ ਕਿਹਾ।
ਹਾਂ, ਠੀਕ ਹੈ।
ਹਾਂ ਹਾਂ
ਇਹੀ ਇਹੀ ਤਾਂ ਮੈਨੂੰ ਲੱਗਦਾ ਤਰਨਤਾਰਨ ਸਾਹਿਬ ਦੇ ਲੋਕ ਕਹਿ ਰਹੇ ਕਿ ਅਸੀਂ ਪਿਛੋਕੜ ਵੇਖ ਕੇ ਪਾਉਣੀ ਆ ਇਸ ਵਾਰ।
ਹਾਂ, ਬਸ ਉਹੀ ਤਾਂ ਕਹਿ ਰਹੇ ਨਾ।
ਹਾਂ
ਹਾਂ, ਪਿਛੋਕੜ ਵੇਖਿਆ ਫਿਰ ਇਹ ਤਾਂ ਸੂਬੇ ਜਿਹੜਾ ਸਰਹੱਦ ਹੈ, ਸੂਬੇ ਦੇ ਵਾਰਸ ਹੈ ਇਹ ਸਾਰੇ।
ਜੀ, ਹਾਂ, ਹੂੰ
ਤੁਸੀਂ ਦੱਸੋ, ਜਦੋਂ ਗੁਰੂ ਦੀ ਬੇਅਦਬੀ ਹੋਈ, ਦਰਬਾਰ ਸਾਹਿਬ ਤਾਂ ਸਾਂਝਾ ਹੈ।
ਹੂੰ ਹੂੰ
ਦੱਸੋ, ਬਾਦਲ ਦੀ ਸਰਕਾਰ ਰਹੀ ਹੈ, ਵਿਧਾਨ ਸਭਾ ਦੇ ਮਤਾ ਪਾਸ ਕੀਤਾ ਅੱਜ ਤੱਕ ਕਿ ਕਾਂਗਰਸ, ਬੀਜੇਪੀ, ਆਰਐਸਐਸ ਨੇ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟੱਪਿਆ, ਪਾਸ ਕੀਤਾ?
ਹੂੰ
ਕਿਸੇ ਹੋਰ ਦਿੱਲੀ ਵਾਲਿਆਂ ਨੇ ਕੀਤਾ? ਕਿਸੇ ਨੇ ਕੀਤਾ ਹੀ ਨਹੀਂ ਹੈ। ਮਤਾ ਪਾਸ ਕੀਤਾ ਦੱਸੋ?
ਹੂੰ ਬਿਲਕੁਲ।
ਹੈਂ, ਜਿਹੜੇ ਬੰਦੀ ਸਿੰਘ ਆ ਉਹਨਾਂ ਦੀ ਆ ਗੱਲ ਕੀਤੀ ਹੈ। ਹੁਣ ਕਹਿੰਦੇ ਧਰਮੀ ਫੌਜੀਆਂ ਦੀ, ਤੁਸੀਂ ਦੱਸੋ ਧਰਮੀ ਫੌਜੀਆਂ ਨੂੰ ਦੱਸੋ ਅੱਜ ਤੱਕ ਕੋਈ ਰਾਜ ਸਭਾ ਦਾ ਮੈਂਬਰ ਹੀ ਬਣਾ ਦਿੰਦੇ ਧਰਮੀ ਫੌਜੀਆਂ ਨੂੰ?
ਹੂੰ ਤੋਰੀ ਚਲੋ ਥੋੜੀ ਥੋੜੀ ਪਿੱਛੇ ਰਹਿ ਜਾਣਾ ਤੁਹਾਨੂੰ।
ਜਿਹੜੇ ਚ ਹਾਂ ਚੁਰਾਸੀ ਹੈ, ਚੁਰਾਸੀ 'ਚ ਦਰਬਾਰ ਸਾਹਿਬ ਹਮਲਾ ਹੋਇਆ, ਧਰਮੀ ਫੌਜੀਆਂ ਨੇ ਬੈਰਕਾਂ ਛੱਡਤੀਆਂ ਅਤੇ ਫਿਰ ਉਹ ਤਾਂ ਅੱਜ ਤਾਂ ਰਿਕਸ਼ਾ ਚਲਾਉਂਦੇ ਫਿਰਦੇ ਆ।
ਹੂੰ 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 ਜੀ, ਹੂੰ
ਅਤੇ ਤੁਸੀਂ ਮੈਨੂੰ ਦੱਸੋ, ਕਿਸੇ ਐਸ ਜੀ ਪੀ ਸੀ ਨੂੰ ਐਸ ਜੀ ਪੀ ਸੀ ਦਾ ਮੈਂਬਰ ਬਣਾਇਆ?
ਹੂੰ ਹੂੰ
ਮੈਂਬਰ ਕੋਈ ਕੋਆਪਟ ਕੀਤਾ? ਚੁਰਾਸੀ ਸੁਣੀ, ਪਚਾਸੀ ਸੁਣੀ, ਛਿਆਸੀ ਸੁਣੀ, ਸਤਾਸੀ ਸੁਣੀ, ਅਠਾਸੀ ਸੁਣੀ ਹੈ। ਜੇ ਹਰਸਿਮਰਤ ਨੂੰ ਜੋ ਖੜਾ ਕੀਤਾ ਬਠਿੰਡੇ ਤੋਂ, ਧਰਮੀ ਫੌਜੀ ਖੜਾ ਕਰ ਦਿੰਦੇ ਹੋ ਹੈ?
ਜੀ।
ਕੀ ਜ਼ਰੂਰੀ ਸੀ ਕੋਈ ਹੈ?
ਹੂੰ ਅੱਜ ਤੱਕ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਧਰਮੀ ਫੌਜੀ, ਅੱਜ ਤੱਕ ਕੋਈ ਜ਼ਿਲ੍ਹਾ ਜਥੇਦਾਰ ਨਹੀਂ ਧਰਮੀ ਫੌਜੀ, ਕੋਈ ਮੰਤਰੀ ਨਹੀਂ ਧਰਮੀ ਫੌਜੀ, ਕੋਈ ਮੁੱਖ ਮੰਤਰੀ ਨਹੀਂ ਧਰਮੀ ਫੌਜੀ।
ਇਸ ਕਰਕੇ ਕੁਰਬਾਨੀ ਵਾਲਿਆਂ ਜਦੋਂ ਮੁਸ਼ਕ ਆਉਂਦਾ ਇਹਨਾਂ ਨੂੰ,
ਹਾਂ ਬਿਲਕੁਲ, ਹਾਂ
ਮੁਸ਼ਕ ਆਉਂਦਾ। ਹਾਂ, ਵੇਖੋ ਆਹ ਕੁਰਬਾਨੀ ਵਾਲੇ ਚੱਲੇ ਕਿ ਨਹੀਂ?
ਜੀ ਜੀ।
ਇਸ ਕਰਕੇ ਮੈਂ ਸਾਰੇ ਕਿਸਾਨ ਯੂਨੀਅਨ ਨੂੰ ਕਹਿਣਾ, ਉਗਰਾਹਾਂ ਸਾਹਿਬ ਗੁੱਪ ਨੂੰ ਕਹਿਣਾ, ਕਿਉਂਕਿ ਵਿਚਾਰਾਂ 'ਚ ਫਰਕ ਹੋ ਸਕਦਾ ਮਾੜਾ ਮੋਟਾ ਹੈ।
ਹੂੰ ਜੀ, ਹੂੰ
ਕੁੱਟਣ ਵਾਲੇ ਤਾਂ ਸਾਰੇ, ਜੇ ਕੁੱਟਣ ਵਾਲੇ ਇਕੱਠੇ ਆ, ਕੁੱਟ ਖਾਣ ਵਾਲੇ ਤਾਂ ਇਕੱਠੇ ਹੋ ਜਾਓ ਹੈਂ।
ਠੀਕ ਹੈ, ਬਿਲਕੁਲ। ਹੂੰ
ਮੈਂ ਆਪਣੇ ਫੂਲ ਸਾਹਿਬ ਨੂੰ ਕਹਿਣਾ, ਮੈਂ ਲੱਖੋਵਾਲ ਸਾਹਿਬ ਦੇ ਕਹਿਣਾ, ਕਾਦੀਆਂ ਸਾਹਿਬ ਨੂੰ ਕਹਿਣਾ, ਜਿੰਨੀਆਂ ਕਿਸਾਨ ਯੂਨੀਅਨ ਉਹਨਾਂ ਨੂੰ ਕਹਿਣਾ, ਮੈਂ ਹਿੰਦੂਆਂ ਨੂੰ ਕਹਿਣਾ, ਮੁਸਲਮਾਨਾਂ ਨੂੰ ਕਹਿਣਾ, ਈਸਾਈਆਂ ਨੂੰ ਕਹਿਣਾ, ਸਾਰਿਆਂ ਨੂੰ ਕਹਿਣਾ, ਭਾਈ ਇਹ ਸਾਰੇ ਕੁੱਟਣ ਵਾਲੇ ਆ।
ਹੂੰ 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 ਹੂੰ
ਇਹਨਾਂ ਨੇ ਵਪਾਰੀਆਂ ਦੇ ਕਚੁੰਬਰ ਕਰਤਾ, ਵਪਾਰੀਆਂ ਦੇ ਪੱਲੇ ਕੀ ਛੱਡਿਆ ਦੱਸੋ? ਈਜੀ ਡੇ ਖੋਲ੍ਹਤਾ, ਬਿੱਗ ਬਾਜ਼ਾਰ ਖੋਲ੍ਹਤਾ, ਮੈਟਰੋ ਖੋਲ੍ਹਤਾ, ਆਧਾਰ ਖੋਲ੍ਹਤਾ, ਵਿਸ਼ਾਲ ਮੈਗਾ ਮਾਰਟ ਖੋਲ੍ਹਤਾ, ਡੀ ਮਾਰਟ ਖੋਲ੍ਹਤਾ, ਨਿੱਕਾ ਦੁਕਾਨਦਾਰ ਵੀ ਮਾਰਤਾ।
ਹੂੰ
ਮਜ਼ਦੂਰ ਕਾ ਮਜ਼ਦੂਰ ਰੋਜ਼ ਖ ਖਸੀਆਂ ਕਰਦਾ।
ਹੂੰ
ਦੱਸੋ, ਮਜ਼ਦੂਰ ਦੀ ਕਿਸੇ ਨੇ ਸਾਰ ਲਈ? ਕਿਸੇ ਨੇ ਗਰੀਬ ਦੀ ਸਾਰ ਲਈ ਹੈ? ਕਿਸੇ ਨੇ ਨੌਜਵਾਨਾਂ ਦੀ ਸਾਰ ਲਈ ਹੈ?
ਹੂੰ
ਹੈਂ? ਅਤੇ ਚਿੱਟੇ ਦੇ ਵਪਾਰੀਆਂ ਨੂੰ ਫੇਰ ਐਮ ਐਲ ਏ ਬਣਾ ਰਹੇ ਆ, ਅੱਖਾਂ 'ਚ ਘੱਟਾ ਪਾ ਰਹੇ।
ਹੂੰ ਠੀਕ ਹੈ ਜੀ, ਹਾਂ
ਇਹ ਸੋਚੋ, ਇਹ ਤੁਸੀਂ ਸੰਗਤਾਂ ਨੇ ਸੋਚਿਆ ਕਿ ਸੰਗਤ ਦਾ ਫੈਸਲਾ ਗੁੱਡ ਕਰਨੀ ਹੈ।
ਠੀਕ ਹੈ, ਚੜ੍ਹਦੀ ਕਲਾ ਜੀ।
ਚੱਲੀ।
ਬਿਲਕੁਲ ਸਰਦਾਰ ਜਿਸ ਕਰ।
ਇਹ ਵੀ ਕਹਿ ਸਕਦੇ ਪਹਿਲਾਂ ਤਿੰਨ ਵਾਰੀ ਉਹਨੂੰ ਬਣਾਇਆ ਵਾ, ਤੇ ਪਹਿਲਾਂ ਤਿੰਨ ਵਾਰੀ ਐਮਐਲਏ ਬਣਾਇਆ ਜੋ akali dal ਵੱਲੋਂ ਵੀ ਆਮ ਪਾਰਟੀ ਵੱਲੋਂ ਖਲੋਂਦਾ ਹਰਮੀਤ ਸਿੰਘ ਦੇ, ਠੀਕ ਹੈ।
ਹਾਂ ਜੀ, ਹਾਂ
ਪਹਿਲਾਂ ਚੰਗਾ ਸੀ ਉਹ, ਪਹਿਲਾਂ ਪੰਦਰਾਂ ਸਾਲ ਚੰਗਾ ਸੀ।
ਹਾਂ
ਤੇ ਰਾਜਾ ਵੜਿੰਗ ਰਾਜਾ ਵੜਿੰਗ ਦੇ ਦਰਜੀ ਦੇ ਪੈਸੇ ਨਹੀਂ ਦਿੱਤੇ। ਖਾਲਿਸਤਾਨ ਬਾਰੇ ਕਹਿੰਦਾ, ਆਪ ਦਰਜੀ ਦੇ ਪੈਸੇ ਦੇ ਦੇ ਪਹਿਲੋਂ।
ਹਾਂ ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਸੰਗਤ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਤੇ ਜਿਸ ਤਰੀਕੇ ਦਾ ਉਤਸ਼ਾਹ ਹੈ ਸੰਗਤ ਦੇ ਵਿੱਚ, ਜਿਸ ਤਰੀਕੇ ਦੀ ਗੱਲਬਾਤ ਤਰਨਤਾਰਨ jimni chon ਦੇ ਵਿੱਚ ਚੱਲੀ ਹੈ, ਉਹ ਤੁਸੀਂ ਸਾਰੇ ਬਖੂਬੀ ਜਾਣਦੇ ਹੋ। ਇਹ ਬਿਲਕੁਲ ਸਰਦਾਰ ਸੁੱਚਾ ਸਿੰਘ ਛੋਟੇਪੁਰ ਨਾਲ ਹੈਗੇ ਨੇ, ਸਵਾਗਤ ਕਰਨ ਲਈ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰੀਕੇ ਨਾਲ ਦੇਖ ਰਹੇ ਹੋ ਜੀ ਇਹ ਚੋਣ? ਇੱਕ ਸਾਂਝਾ ਪੰਥ, ਕਿਉਂਕਿ ਸਟੇਜਾਂ ਦੇ ਉੱਤੋਂ ਗੱਲ ਅਕਸਰ ਚੱਲਦੀ ਸੀ ਕਿ ਪੰਥ ਇਕੱਠਾ ਹੋਵੇ, ਪਰ ਇਸ ਵਾਰ ਚੋਣਾਂ ਦੇ ਵਿੱਚ ਮਾਹੌਲ ਅਜਿਹਾ ਬਣਿਆ ਕਿ ਪੰਥ ਇਕੱਠਾ। ਕਿਸ ਤਰੀਕੇ ਨਾਲ ਦੇਖ ਰਹੇ ਹੋ?
ਦੇਖੋ, ਬੜੀ ਚੰਗੀ ਗੱਲ ਆ, ਅੱਜ ਲੋੜ ਆ, ਕਿਉਂਕਿ ਲੋਕ ਮਹਿਸੂਸ ਕਰਦੇ ਆ ਵੀ ਜਿਸ ਪੰਥ ਨੇ ਪੰਜਾਬ ਵਾਸਤੇ, ਦੇਸ਼ ਵਾਸਤੇ ਬਹੁਤ ਕੁਝ ਕੀਤਾ, ਉਹ ਸਾਡੇ ਲੀਡਰਾਂ ਦੀਆਂ ਗਲਤੀਆਂ ਨਾਲ ਬਹੁਤ ਪਿੱਛੇ ਚਲਾ ਗਿਆ ਸੀ।
ਜੀ। ਜੀ।
ਇਹ ਹੁਣ ਸਮਾਂ ਆਇਆ, ਇੱਕ ਇਲੈਕਸ਼ਨ ਆਈ ਆ ਜਿਹੜੀ ਅ, ਸੰਦੀਪ ਦੀ ਵਜ੍ਹਾ ਨਾਲ ਆ ਗਈ ਹੈ, ਕਿਉਂਕਿ ਸੰਦੀਪ ਨੂੰ ਇਹ ਮਾਰਨਾ ਚਾਹੁੰਦੇ ਸੀ ਜੇਲ੍ਹ ਦੇ ਵਿੱਚ।
ਜੀ।
ਹਾਂਜੀ, ਕਿ ਉਹ ਤੋਂ ਜਿਹੜੇ ਅੰਡਰ ਟਰਾਇਲ ਨੇ ਤੇ ਸਜ਼ਾ ਯਾਫਤਾ, ਇਹਨਾਂ ਨੂੰ ਕਦੀ ਇਕੱਠਿਆਂ ਨਹੀਂ ਰੱਖਿਆ ਜਾ ਸਕਦਾ।
ਬਿਲਕੁਲ।
ਇਹ ਸੰਦੀਪ ਨੂੰ ਖਤਮ ਕਰਾਉਣਾ ਚਾਹੁੰਦੇ ਸੀ, ਕੁਦਰਤ ਨੇ ਜਿਹੜਾ ਜ਼ਾਲਮ ਸੀ ਉਹਨੂੰ ਖਤਮ ਕਰ ਦਿੱਤਾ ਤੇ ਮੌਕਾ ਮਿਲ ਗਿਆ ਇੱਥੇ ਲੋਕਾਂ ਨੂੰ ਇਲੈਕਸ਼ਨ ਲੜਨ ਦਾ। ਔਰ ਇਸ ਕਰਕੇ ਲੋਕ ਸਾਰਾ ਪੰਥ ਜਿਹੜਾ ਇਕੱਠਾ ਹੋਇਆ ਵਾ, ਔਰ ਪੰਜਾਬ ਖਾਸ ਤੌਰ ਤੇ ਜਿਹੜੀ ਤਰਨਤਾਰਨ ਦੀ ਧਰਤੀ ਆ, ਇਹ ਬੇਇਨਸਾਫੀਆਂ ਦੇ ਵਿਰੁੱਧ ਲੜਨ ਵਾਸਤੇ ਮਸ਼ਹੂਰ ਆ।
ਜੀ।
ਇਹ ਕੁਰਬਾਨੀਆਂ ਵੀ ਕਰਦੇ ਆ ਤੇ ਮਨੁੱਖੀ ਹੱਕਾਂ ਦੀ ਰਾਖੀ ਵੀ ਕਰਦੇ ਆ। ਔਰ ਜਿਸ ਤਰ੍ਹਾਂ ਪੰਥ ਨੂੰ ਇਸ ਵੇਲੇ ਹੁਲਾਰਾ ਮਿਲ ਰਿਹਾ, ਸਾਰੀਆਂ ਧਿਰਾਂ ਇਕੱਠੀਆਂ ਹੋਈਆਂ ਨੇ, ਇਹਦੇ ਵਿੱਚ ਕੋਈ ਹੁਣ ਸੰਦੇਹ ਨਹੀਂ ਕਿ ਮਨਦੀਪ ਜਿਹੜਾ ਉਹ ਜ਼ਰੂਰ ਜਿੱਤੇਗਾ, ਕਿਉਂਕਿ ਲੋਕ ਪੰਥ ਨੂੰ ਕਿਸੇ ਕੀਮਤ ਤੇ ਕਮਜ਼ੋਰ ਨਹੀਂ ਹੋਣ ਦੇਣਾ ਚਾਹੁੰਦੇ। ਲੋਕ ਪਛਤਾ ਰਹੇ ਆ ਵੀ ਗਲਤ ਬੰਦਿਆਂ ਦੇ ਹੱਥਾਂ 'ਚ ਪੰਥ ਚਲਾ ਗਿਆ ਸੀ ਤੇ ਪੰਥ ਨੂੰ ਆਹ ਦਿਨ ਵੇਖਣੇ ਪਏ, ਨਹੀਂ ਤੇ ਜੋ ਕੁਝ ਪੰਜਾਬ ਦੀ ਡਿਵੈਲਪਮੈਂਟ ਆ ਉਹ ਸਾਰੀ ਪੰਥ ਨੇ ਕੀਤੀ ਆ।
ਜੀ।
ਔਰ ਜੋ ਆਪਣੀ ਕੌਮ ਦੀ ਕੁਰਬਾਨੀ ਆ, ਅਸੀਂ ਦੇਸ਼ ਦੇ ਬਟਵਾਰੇ ਵੇਲੇ, ਦੇਸ਼ ਦੀ ਆਜ਼ਾਦੀ ਵੇਲੇ ਬਹੁਤ ਵੱਡਾ ਮੁੱਲ ਤਾਰਿਆ।
ਜੀ।
ਅਸੀਂ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੀਤੀ ਹੈ, ਸਾਡੇ ਯੋਧਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਅਸੀਂ ਦੇਸ਼ ਦਾ ਅਨਾਜ ਭੰਡਾਰ ਭਰਿਆ, ਪਰ ਸਾਡੇ ਨਾਲ ਵਿਤਕਰਾ ਹੋ ਰਿਹਾ ਪੈਰ ਪੈਰ ਤੇ। ਸਾਡੇ ਬੱਚੇ ਤੀਹ ਤੀਹ ਸਾਲਾਂ ਦੇ ਅੰਦਰ ਬੈਠੇ ਆ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਸਾਡੇ ਵਾਸਤੇ ਕਾਨੂੰਨ ਹੋਰ ਆ, ਦੇਸ਼ ਵਾਸਤੇ ਕਾਨੂੰਨ ਹੋਰ ਆ। ਇਸ ਕਰਕੇ ਇਹ ਤਰਨਤਾਰਨ ਦੀ ਧਰਤੀ ਨੇ ਫੈਸਲਾ ਕਰਨਾ ਵਾ ਵੀ ਜੇ ਇਸ ਦੇਸ਼ ਦੇ ਲੋਕ ਸਾਨੂੰ ਇਨਸਾਫ ਨਹੀਂ ਦਿੰਦੇ, ਸਰਕਾਰ ਕਿਸੇ ਦੀ ਵੀ ਆ ਜਾਂਦੀ ਹੈ, ਸਾਡੇ ਵਾਸਤੇ ਇਹੋ ਪ੍ਰੋਬਲਮ ਰਹਿੰਦੀ ਹੈ। ਸਾਡੇ ਵਾਸਤੇ ਸਾਰਿਆਂ ਦੀ ਸੋਚ ਇੱਕ ਆ, ਇੱਥੇ ਹਰਾ ਕੇ ਭੇਜਾਂਗੇ ਉਹਨਾਂ ਸਾਰਿਆਂ ਨੂੰ, ਮਨਦੀਪ ਜਿੱਤੂਗਾ ਤੇ ਦੇਸ਼ ਦੇ ਲੋਕਾਂ ਨੂੰ ਇੱਕ ਮੈਸੇਜ ਚੱਲ ਜੂਗਾ ਵੀ ਇਹਨਾਂ ਨਾਲ ਜ਼ਿਆਦਤੀ ਹੋ ਰਹੀ ਆ, ਤੇ ਜੇ ਜ਼ਿਆਦਤੀ ਕਰਾਂਗੇ ਤੇ ਇਹਨਾਂ ਦੇ ਰੋਸ ਵੱਧਦਾ ਜਾਊਗਾ।
ਦੂਜੀ ਧਿਰ ਕਹਿੰਦੀ ਹੈ ਕਿ ਸਾਡਾ ਉਮੀਦਵਾਰ ਪੰਥਕ ਹੈ, ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਸਾਡਾ ਉਮੀਦਵਾਰ ਹੈ।
ਜਿਹੜਾ ਜੀ ਜਿਹੜਾ ਬੰਦਾ ਅਕਾਲ ਤਖਤ ਤੋਂ ਭਗੌੜਾ ਵਾ, ਸੁਖਬੀਰ ਸਿੰਘ ਬਾਦਲ, ਉਹਨੂੰ ਕੌਣ ਪੰਥਕ ਸਮਝਦਾ ਜੀ?
ਹੂੰ ਹੂੰ ਜੀ।
ਸੁਖਬੀਰ ਨੂੰ ਕੋਈ ਪੰਥਕ ਨਹੀਂ ਸਮਝਦਾ।
ਹੂੰ
ਮੈਂ ਮੈਨੂੰ ਬੀਬੀ ਦਾ ਨਹੀਂ ਪਤਾ ਬੀਬੀ ਕੌਣ ਆ, ਪਰ ਉਹਦਾ ਮਗਰ ਜਿਹੜਾ ਉਹਦਾ ਪ੍ਰਧਾਨ ਆ ਨਾ, ਉਹਨੂੰ ਤਾਂ ਬੱਚਾ ਬੱਚਾ ਜਾਣਦਾ।
ਹੂੰ
ਉਹਦੀਆਂ ਸਾਰੀ ਥਾਈਂ ਜ਼ਮਾਨਤਾਂ ਲੋਕਾਂ ਜ਼ਬਤ ਕਰਾਈਆਂ ਨੇ।
ਬਿਲਕੁਲ।
ਉਹ ਜਿੰਨੇ ਮਰਜ਼ੀ ਪੈਸੇ ਵੰਡੇ, ਜਿੰਨੇ ਮਰਜ਼ੀ ਇਸ਼ਤਿਹਾਰ ਲਾਏ, ਜੋ ਮਰਜ਼ੀ ਪ੍ਰਚਾਰ ਕਰੇ, ਜਿਹਦੇ ਮਗਰ ਸੁਖਬੀਰ ਖਲੋਤਾ ਉਹਨੂੰ ਵੋਟ ਨਹੀਂ ਕਿਸੇ ਨੇ ਪਾਉਣੀ।
ਧੰਨਵਾਦ ਜੀ, ਚੜ੍ਹਦੀ ਕਲਾ ਜੀ। ਬਿਲਕੁਲ ਇਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜਿਹਦੇ ਪਿੱਛੇ ਖੜ ਗਿਆ ਉਹਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਤੇ ਹੁਣ ਚੌਦਾਂ ਤਰੀਕ ਨੂੰ ਕਨਫਰਮ ਹੋ ਜਾਊਗਾ ਕਿ ਲੋਕ ਕਿਸ ਨੂੰ ਵੋਟ ਪਾਉਂਦੇ ਨੇ, ਕਿਸ ਨੂੰ ਲੋਕ ਵੋਟ ਨਹੀਂ ਪਾਉਂਦੇ। ਇਹ ਰਿਜ਼ਲਟ ਚੌਦਾਂ ਤਰੀਕ ਨੂੰ ਸਾਹਮਣੇ ਆ ਜਾਊਗਾ ਤੇ ਫੈਸਲਾ ਲੋਕ ਕਰਨਗੇ, ਕਿਉਂਕਿ ਲੀਡਰ ਅਕਸਰ ਹੀ ਦਾਅਵੇ, ਲੀਡਰ ਅਕਸਰ ਹੀ ਵਾਅਦੇ ਕਰਦੇ ਹੁੰਦੇ ਨੇ, ਪਰ ਫੈਸਲਾ ਹਮੇਸ਼ਾ ਵੋਟਰ ਕਰਦੇ ਹੁੰਦੇ ਨੇ, ਫੈਸਲਾ ਹਮੇਸ਼ਾ ਲੋਕ ਕਰਦੇ ਹੁੰਦੇ ਨੇ ਤੇ ਲੋਕ ਆਪਣਾ ਫੈਸਲਾ ਕਰ ਦੇਣਗੇ।
ਤਾਂ ਬਿਲਕੁਲ ਅ, ਜਦੋਂ ਅ, ਗੱਲ ਚੋਣਾਂ ਦੀ ਚੱਲ ਰਹੀ ਹੈ, ਜਦੋਂ ਗੱਲ ਪੰਥਕ ਉਮੀਦਵਾਰ ਦੀ ਚੱਲ ਰਹੀ ਹੈ, ਤੇ ਫਿਰ ਪੰਥਕ ਲੋਕ, ਪੰਥਕ ਸ਼ਖਸੀਅਤਾਂ ਵੀ ਮੈਦਾਨ ਦੇ ਵਿੱਚ ਨੇ। ਕੀ ਕਹਿਣਾ ਚਾਹੋਗੇ ਬਾਪੂ ਜੀ, ਅੱਜ ਪੰਥ ਮੈਂ ਦੇਖਿਆ ਕਿ ਮੀਟਿੰਗਾਂ ਕੀਤੀਆਂ, ਪਿੰਡ ਪਿੰਡ ਗਏ, ਤੁਸੀਂ ਕਿਹਾ ਕਿ ਆਪਾਂ ਇਕੱਠੇ ਹੋਈਏ, ਲੀਡਰ ਜਦੋਂ ਮਰਜ਼ੀ ਇਕੱਠੇ ਹੋਣ, ਸੰਗਤ ਇਕੱਠੀ ਕਰਨ ਦੇ ਯਤਨ ਕਰਦੇ ਰਹੇ, ਤੇ ਅੱਜ ਸਾਰਾ ਕੁਝ ਇਕੱਠਾ ਹੋ ਗਿਆ, ਲੀਡਰ ਵੀ ਲਗਭਗ ਇਕੱਠੇ ਨੇ ਜਿਹੜੇ ਪੰਥ ਦੇ ਹੱਕ ਦੇ ਵਿੱਚ ਚੱਲਣ ਵਾਲੇ, ਤੇ ਸੰਗਤ ਵੀ ਇਕੱਠੀ ਹੈ।
ਗੁਰੂ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਕੱਠੇ ਰਹਿਣ ਤੇ ਇਸ ਨੂੰ ਅੱਗੇ ਤੋਂ ਲੈ ਕੇ ਜਿਹੜਾ ਇਹ ਚੱਲਣ, ਤੇ ਤਾਂ ਕਿ ਪੰਥ ਦੀ ਜਿਹੜੀ ਆ ਚੜ੍ਹਦੀ ਕਲਾ। ਅੱਜ ਜੋ ਸ੍ਰੀ ਅਕਾਲ ਤਖਤ ਜਿਸ ਤਰ੍ਹਾਂ ਕਿ ਇੱਕ ਧਿਰ ਦਾ ਬਣ ਕੇ ਰਹਿ ਗਿਆ ਜਥੇਦਾਰ ਜਿਹੜਾ ਉੱਥੇ ਅਕਾਲ ਤਖਤ ਸਾਹਿਬ ਜਿਹੜਾ ਇਹ ਸਮੁੱਚੀ ਕੌਮ ਦਾ ਹੈ, ਚਾਹੇ ਉਹ ਕਿਤੇ ਵੀ ਵਸਦੇ ਨੇ, ਵਰਲਡ ਵਿੱਚ ਵਸਦੇ ਸਿੱਖਾਂ ਦਾ, ਅਤੇ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਇਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਿਰਜਣਾ ਕੀਤੀ ਸੀ, ਜਿਸ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਣਾ, ਆਜ਼ਾਦ ਤਾਂ ਹੀ ਕਰਾ ਸਕਦੇ ਹਾਂ ਜੇ ਅਸੀਂ ਪੰਥਕ ਤੌਰ ਦੇ ਉੱਤੇ ਇਕੱਠੇ ਹੋਵਾਂਗੇ, ਆਜ਼ਾਦ ਹੋਵਾਂਗੇ। ਤੇ ਅੱਜ ਜਿਹੜਾ ਪੰਥ ਨੇ ਇਹ ਹਲਕਾ ਤਰਨ ਤਾਰਨ ਤੋਂ ਇੱਕ bhai mandeep singh ਨੂੰ ਸਾਂਝਾ ਉਮੀਦਵਾਰ ਜਿਹੜਾ ਐਲਾਨਿਆ, ਇਹਦੇ ਵਿੱਚ ਸਾਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਸਹਿਯੋਗ ਦੇ ਕੇ ਗਿਆਰਾਂ ਨਵੰਬਰ ਨੂੰ ਇੱਕ ਇੱਕ ਵੋਟ ਜਿਹੜੀ ਆ ਉਹ ਪੰਥਕ ਉਮੀਦਵਾਰ ਨੂੰ ਜਿਹੜੀ ਆ ਪਾ ਕੇ ਤੇ ਇਸੇ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀ ਬਾਹੁੜੀ ਹੋ ਸਕੇ। ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਇੱਕ ਧਿਰ ਦਾ ਬਣ ਕੇ ਰਹਿ ਚੁੱਕਾ ਹੈ, ਉੱਥੇ ਉਹਨੂੰ ਆਜ਼ਾਦ ਕਰਾਇਆ ਜਾਵੇ ਤੇ ਸਮੁੱਚੀ ਮਾਨਵਤਾ ਦੇ ਭਲੇ ਦੀ ਗੱਲ ਹੋ ਸਕੇ।
ਚੜ੍ਹਦੀ ਕਲਾ, ਚੜ੍ਹਦੀ ਕਲਾ।